ਤੋਂ ਪੰਜਾਬ ਜਾਣਾ ਔਰ ਇੱਥੇ ਆ ਕੇ ਕਿਸਾਨੀ ਕਰਨਾ, ਤੇ ਕਿਸਾਨ ਤੇ ਕਹਿੰਦਾ ਕਿ ਇੱਥੇ ਲਾਹੇਵੰਦ ਨਹੀਂ।
ਕਰੀਦੀ ਆ, ਫਿਰ ਆਪ ਹੀ ਪ੍ਰੋਸੈਸ ਕਰੀਦੀ ਆ ਤੇ ਆਪ ਹੀ ਪਰਚੇਜ ਕਰੀਦੀ ਆ। ਇਹ ਤਾਂ ਬਸ ਆਪਣੇ ਹੀ ਵੀ ਪਤਾ ਹੀਗਾ ਵੀ ਅਸੀਂ ਕੀ ਪਾ ਰਹੇ ਹਾਂ ਤੇ ਉਹਦੇ ਮੁਤਾਬਕ ਆਪਣੇ ਘਰ ਵਾਸਤੇ ਸਟਾਰਟ ਕੀਤਾ ਸੀ ਤੇ ਫਿਰ ਉਸ ਤੋਂ ਬਾਅਦ 'ਚ ਹੀ ਸੈਸਾ ਜੇ ਮਤਲਬ ਰੁਝਾਨ ਬਣ ਗਿਆ ਤੇ ਲੋਕ ਵੀ ਮੰਗਣ ਲੱਗ ਪਏ, ਫਿਰ ਥੋੜ੍ਹਾ ਵਧਾ ਤਾ, ਚਾਰ ਕੁ ਕਿੱਲੇ ਹੁਣ Organic ਕਰੀਦੀ ਆ।
ਅਕਸਰ ਪੰਜਾਬ ਦੇ ਕਿਸਾਨਾਂ ਦਾ ਇਹ ਕਹਿਣਾ ਕਿ ਕਿਸਾਨੀ ਲਾਹੇਵੰਦ ਨਹੀਂ ਹੈ, ਲੇਕਿਨ ਪੰਜਾਬ ਦੇ ਕਈ ਐਸੇ ਅਗਾਂਹਵਧੂ ਕਿਸਾਨ ਵੀ ਨੇ ਜਿਨ੍ਹਾਂ ਨੇ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ। ਔਰ ਇਸੇ ਤਰ੍ਹਾਂ ਕੱਲੂਸੋਲ ਪਿੰਡ ਦੇ, ਗੁਰਦਾਸਪੁਰ ਜ਼ਿਲ੍ਹੇ ਦੇ ਕੱਲੂਸੋਲ ਪਿੰਡ ਦੇ ਕਿਸਾਨ ਸੁਖਵਿੰਦਰਪਾਲ ਸਿੰਘ, ਜਿਹੜੇ ਕਿ ਵਿਦੇਸ਼ ਦੇ ਵਿੱਚ ਵੀ ਪੰਜ ਸਾਲ England ਦੇ ਵਿੱਚ ਰਹਿ ਕੇ ਉੱਥੇ ਉੱਥੋਂ ਦਾ ਮਾਹੌਲ ਵੇਖ ਕੇ ਉੱਥੇ ਪੰਜ ਸਾਲ ਬਿਤਾਉਣ ਤੋਂ ਬਾਅਦ ਵੀ ਪੰਜਾਬ ਦੀ ਧਰਤੀ ਤੇ ਹੀ ਕਿਸਾਨੀ ਕਰ ਰਹੇ ਨੇ। ਕੀ ਸੁਖਵਿੰਦਰਪਾਲ ਜੀ, ਪਹਿਲੇ ਮੈਨੂੰ ਦੱਸੋ ਕਿ ਪੰ- England ਤੋਂ ਪੰਜਾਬ ਜਾਣਾ ਔਰ ਇੱਥੇ ਆ ਕੇ ਕਿਸਾਨੀ ਕਰਨਾ, ਤੇ ਕਿਸਾਨ ਤੇ ਕਹਿੰਦਾ ਕਿ ਇੱਥੇ ਲਾਹੇਵੰਦ ਨਹੀਂ।
ਲਾਹੇਵੰਦ ਤੇ ਮਤਲਬ ਜੇ ਉੱਦਾਂ ਕਰੀਏ ਫੇਰ ਤੇ ਲਾਹੇਵੰਦ ਨਹੀਂ ਹੈ, ਜੇ ਮੰਡੀਕਰਨ ਦੇ ਹਿਸਾਬ ਨਾਲ ਜਾਈਏ ਤੇ ਫਿਰ ਤੇ ਕਿਸਾਨੀ ਘਾਟੇ ਬਣਦੀ ਹੈ, ਪਰ ਜੇ ਕਿਸੇ ਤਕਨੀਕ ਨਾਲ ਸਿਸਟਮ ਨਾਲ ਕਰੀਏ ਤੇ ਫੇਰ ਲਾਹੇਵੰਦ।
ਬਿਲਕੁਲ ਸੁਖਵਿੰਦਰਪਾਲ ਜੀ, ਅਹ ਤੁਹਾਡੀ ਪਛਾਣ ਵੀ ਇੱਕ ਵੱਖਰੇ ਕਿਸਾਨ ਵਜੋਂ ਆ। ਅਹ ਜਦੋਂ ਮੈਂ ਬਾਹਰ ਪਿੰਡ ਤੋਂ ਐਂਟਰ ਕਰ ਰਿਹਾ ਸੀ ਤਾਂ ਉਦੋਂ ਹੀ ਪਤਾ ਲੱਗਦਾ, ਕਹਿੰਦੇ ਕਿ ਕਿਹੜੇ Organic ਵਾਲੇ ਜਿਹੜੇ ਜਾਂ ਚੱਕੀ ਵਾਲੇ ਜਾਂ ਕੋਲੂ ਵਾਲੇ, ਕਿੰਨਾ ਕੁ ਜਾਣਾ, ਮਤਲਬ ਇਹ ਕਿੰਨੇ ਨਾਂ ਨੇ ਤੁਹਾਡੇ?
ਹਾਂਜੀ ਹਾਂਜੀ ਹਾਂ ਹਾਂਜੀ, ਇਹ ਤਾਂ ਹੈ ਹੀ ਆ।
ਕੀ ਅਹ, ਕਿਵੇਂ ਦਾ ਰਹਿੰਦਾ ਰੂਟੀਨ, ਕੀ ਅਹ, ਕੀ ਵੱਖਰਾਪਨ ਕੀ ਹੈ ਤੁਹਾਡੀ ਖੇਤੀ 'ਚ?
ਮਤਲਬ ਕਿ Organic ਕਰੀਦੀ ਆ, ਫਿਰ ਆਪ ਹੀ ਪ੍ਰੋਸੈਸ ਕਰੀਦੀ ਆ ਤੇ ਆਪ ਹੀ ਪਰਚੇਜ ਕਰੀਦੀ ਆ, ਇਹੀ ਆ।
ਕਿਹੜੀ ਕਿਹੜੇ ਅਹ, ਜਿਹੜਾ ਕਹਿ ਲਈਏ ਜਿੰਸ ਆ ਜਿਹੜੀ ਤੁਸੀਂ ਆਪ ਪਰ- ਆਪਣੀ ਬੀਜ ਬੀਜਦੇ ਹੋ Organic ਔਰ ਜਿਹੜੀ ਲੋਕਾਂ ਤੱਕ ਪਹੁੰਚ ਕਰਦੇ ਹੋ?
ਕਣਕ ਆ, ਬਾਸਮਤੀ ਆ, ਸਰ੍ਹੋਂ ਆ, ਸਰ੍ਹੋਂ ਦਾ ਤੇਲ ਆ ਔਰ ਮਤਲਬ ਸ ਦਾਲਾਂ ਦੂਲਾਂ ਨੇ, ਛੋਲੇ ਆ, ਮਸਰ ਆ ਤੇ ਇਹ ਚੀਜ਼ਾਂ।
ਜੇ ਇਹ ਗੱਲ ਕਰੀਏ ਕਿੰਨੀ ਏਕੜ ਹੈਗੀ ਹੈ ਤੁਹਾਡੀ ਜ਼ਮੀਨ, ਕਿੰਨੀ ਏਕੜ ਆ ਔਰ ਕਦੋਂ ਦਿਮਾਗ 'ਚ ਇੱਕ ਆਇਆ ਖਿਆਲ ਕਿ Organic ਵੱਲ ਖੇਤੀ ਵੱਲ ਜਾਣਾ ਚਾਹੀਦਾ?
ਇਹ ਤਾਂ ਬਸ ਆਪਣੇ ਹੀ ਵੀ ਪਤਾ ਹੀਗਾ ਵੀ ਅਸੀਂ ਕੀ ਪਾ ਰਹੇ ਹਾਂ ਤੇ ਉਹਦੇ ਮੁਤਾਬਕ ਆਪਣੇ ਘਰ ਵਾਸਤੇ ਸਟਾਰਟ ਕੀਤਾ ਸੀ ਤੇ ਫਿਰ ਉਸ ਤੋਂ ਬਾਅਦ 'ਚ ਹੀ ਸੈਸਾ ਜੇ ਮਤਲਬ ਰੁਝਾਨ ਬਣ ਗਿਆ ਤੇ ਲੋਕ ਵੀ ਮੰਗਣ ਲੱਗ ਪਏ, ਫਿਰ ਥੋੜ੍ਹਾ ਵਧਾ ਤਾ, ਚਾਰ ਕੁ ਕਿੱਲੇ ਹੁਣ Organic ਕਰੀਦੀ ਹੈ, ਬਾਕੀ ਦਸ ਕਿੱਲੇ ਦੂਜੀ ਖੇਤੀ ਕਰੀਦੀ, ਚੌਦਾਂ ਕੁ ਕਿੱਲੇ, ਚੌਦਾਂ ਪੰਦਰਾਂ ਕਿੱਲੇ ਏਕੜ ਜ਼ਮੀਨ।
ਭਾਜੀ, ਅਹ, ਜਦੀ ਤੁਸੀਂ ਕਹਿ ਰਹੇ ਹੋ ਕਿ ਚਾਰ ਕਿੱਲੇ Organic ਕਰਦੇ ਪਏ ਹੋ ਤੇ ਅਹ, ਉਹਦੇ ਵਿੱਚ ਫਿਰ ਕਿਵੇਂ ਰੂਟੀਨ ਕਿਵੇਂ ਰਹਿੰਦੀ ਹੈ? ਕਿਉਂਕਿ ਮੈਂ ਦੇਖਿਆ ਤੁਹਾਡਾ ਕੋਲੂ ਵੀ ਆਪਣਾ ਹੈ, ਚੱਕੀ ਵੀ ਆਪਣੀ, ਫਿਰ ਰੂਟੀਨ ਕੀ ਰਹਿੰਦੀ? ਕਿਉਂਕਿ ਜ਼ਿੰਮੇਵਾਰੀ ਖੇਤਾਂ ਦੀ ਵੀ ਹੈ, ਦੁਕਾਨ ਦੀ ਵੀ ਹੈ।
ਰੂਟੀਨ ਮਤਲਬ ਘਰ 'ਚ ਹੀ ਆ ਤੇ ਘਰੇ ਹੀ ਸਾਰਾ ਪ੍ਰੋਸੈਸਿੰਗ ਯੂਨਿਟ ਵੀ ਘਰੇ ਹੀ ਆ ਤੇ ਘਰੇ ਹੀ ਕਰੀ ਜਾਈਦਾ, ਨਾਲ ਦੀ ਨਾਲ ਹੀ ਸਾਰੇ ਕੰਮ ਹੋਈ ਜਾਂਦੇ।
ਲੋਕ ਵੀ ਗਾਹਕ ਕਿੱਦਾਂ?
ਲੋਕ ਵੀ ਗਾਹਕ ਵੀ ਆਈ ਜਾਂਦੇ ਆ। ਆਹ ਹੁਣ ਵੀ ਤੁਹਾਡੇ ਸਾਹਮਣੇ ਫੋਨ ਆਉਣ ਹੀ ਡਿਆ ਸੀਗਾ।
ਇੱਦਾਂ ਮਤਲਬ ਡਿਮਾਂਡ ਵੀ ਕਾਫੀ ਹੈ, ਚੱਲੀ ਜਾਂਦਾ।
ਲੇਕਿਨ ਮਾਰਕੀਟਿੰਗ ਕਹਿੰਦੇ ਕਿ ਮੰਡੀਕਰਨ ਅਹ, ਕਿਸਾਨ ਇਸ ਕਰਕੇ ਦੂਸਰੀ ਫਸਲ ਲਈ ਬੀਜਦਾ ਕਿ ਉਹ ਉਹਨੂੰ ਕਾਸ਼ਤ ਨਹੀਂ ਕਰਦਾ ਕਿ ਉਹਨੂੰ ਕਹਿੰਦੇ ਕਿ ਮੰਡੀਕਰਨ ਕਰਨਾ ਔਖਾ ਜਾਂ ਹਾਂ ਕਿੰਨਾ ਕੁ, ਅਹ,
ਹਾਂ, ਮੰਡੀਕਰਨ ਕਰਨਾ ਔਖਾ, ਮੰਡੀਕਰਨ ਕਰਨਾ ਬਹੁਤ ਔਖਾ ਵਾ ਮੰਡੀ, ਕਿਉਂਕਿ ਕਸਟਮਰ ਆਪ ਹੀ ਲੱਭਣੇ ਪੈਂਦੇ ਆ, ਕਿਉਂਕਿ ਨਾ ਤਾਂ ਇਹਨਾਂ ਦੀ ਕੋਈ ਮੰਡੀ ਆ ਤੇ ਨਾ ਹੀ ਕੋਈ ਇੱਦਾਂ ਦਾ ਸੇਲ ਪੁਆਇੰਟ ਆ। ਸਾਨੂੰ ਚਲੋ ਸਰਕਾਰ ਨੇ ਕਿਸਾਨ ਹੱਟ ਖੋਲ੍ਹ ਕੇ ਦਿੱਤਾ ਕਾਹਨੂੰਵਾਨ, ਔਰ ਇੱਕ ਗੁਰਦਾਸਪੁਰ ਆ ਹੁਨਰ ਹੱਟ, ਇੱਕ ਹੁਣ ਬਟਾਲੇ ਵੀ ਖੋਲ੍ਹਿਆ ਵਾ ਕਿਸਾਨ ਹੱਟ ਖੇਤੀਬਾੜੀ ਦਫ਼ਤਰ, ਤੇ ਇਸ ਕਰਕੇ ਉੱਥੇ ਵੀ ਚਲੋ ਸਮਾਨ ਜਾਂਦਾ, ਉੱਥੇ ਵੀ ਲੋਕਾਂ ਨੂੰ ਪਤਾ। ਬਾਕੀ ਮੇਰੇ ਕੋਲ ਖੁਦ ਕਸਟਮਰ ਜਿਹੜੇ ਆਉਂਦੇ ਆ ਉਹ।
ਹੁਣ ਇੱਕ ਚੇਨ ਬਣ ਚੁੱਕੀ ਹੋਏਗੀ ਤੁਹਾਡੀ ਤੇ।
ਹਾਂ, ਹੁਣ ਮਤਲਬ ਜਿਹੜੇ ਕਸਟਮਰ ਜੁੜੇ ਆ ਉਹ ਪੱਕੇ ਜੁੜੇ ਆ, ਉਹਨਾਂ ਨੂੰ ਪਤਾ ਵਾ, ਉਹ ਗਾਂਹ ਵੀ ਅੱਗੋਂ ਵੀ ਦੱਸਦੇ ਆ ਤੇ ਇਸ ਤਰ੍ਹਾਂ ਰੂਟੀਨ 'ਚ ਚੱਲੀ ਜਾਂਦਾ।
England ਵੀ ਰਹਿ ਕੇ ਆਏ ਹੋ ਤੁਸੀਂ, ਮਤਲਬ ਪੰਜ ਸਾਲ ਤੁਸੀਂ ਦੱਸਿਆ ਕਿ England ਦੇ ਵਿੱਚ ਰਹੇ, ਉਹ ਤੇ ਉਦੋਂ ਨਹੀਂ ਮੰਨਣਾ ਕਿ ਅਹ ਕੀ ਕਰਨਾ ਪੰਜਾਬ, ਕਿਉਂਕਿ ਆਪਣੇ ਬਹੁਤੇ ਤੇ ਉੱਧਰ ਵਿਦੇਸ਼ਾਂ ਵੱਲ ਹੀ ਜਾਂਦੇ ਪਏ।
ਹਾਂਜੀ। ਨਹੀਂ ਹੈ ਤੇ ਸਹੀ ਇੱਦਾਂ ਹੀ, ਪਰ ਚਲੋ ਕੋਈ ਮਜਬੂਰੀਆਂ ਹੁੰਦੀਆਂ, ਮੈਂ ਵਾਪਸ ਆ ਗਿਆ ਉਦੋਂ, ਪਰ ਵਾਪਸ ਆ ਕੇ ਫਿਰ ਇੱਥੇ ਹੀ ਆਪਾਂ ਸ਼ੁਰੂ ਕੀਤਾ ਕੰਮ, ਤੇ ਵਧੀਆ ਚੱਲੀ ਜਾ ਰਿਹਾ, ਕੋਈ ਲੋੜ ਨਹੀਂ।
ਬਿਲਕੁਲ, ਅਹ, ਦੇਖਿਆ ਕਿ ਅਹ, ਕਹਿੰਦੇ ਕਿ ਵਾਪਸ ਆ ਗਿਆ England ਤੋਂ, ਲੇਕਿਨ ਇੱਥੇ ਕੰਮ ਕਰ ਰਹੇ, ਲੇਕਿਨ ਪਰਿਵਾਰ 'ਚ ਜੇ ਗੱਲ ਕਰੀਏ ਤੇ ਪਰਿਵਾਰ 'ਚ ਕਿਵੇਂ ਦਾ ਸਾਥ ਰਹਿੰਦਾ?
ਵਧੀਆ, ਨਾਲ ਹੀ ਆ ਸਾਰਾ ਪਰਿਵਾਰ, ਬੇਟਾ ਵੀ ਆ, ਮਿਸਿਜ ਵੀ, ਸਾਰੇ ਸਾਥ ਦਿੰਦੇ ਆ। ਜੇ ਮੈਂ ਨਾ ਹੋਵਾਂ ਤੇ ਉਹ ਮਗਰੋਂ ਦੇਖ ਲੈਂਦੇ।
ਭਾਜੀ, ਕਿਵੇਂ ਕ੍ਰਾਸ ਕੱਟ ਕਿੱਦਾਂ ਕਿੱਦਾਂ ਕਰਦੇ ਹੋ ਖਰਚੇ? ਕਿਉਂਕਿ ਮੈਂ ਇੱਕ ਉਹ ਸੋਲਰ ਯੂਨਿਟ ਵੀ ਵੇਖਦਾ ਪਿਆ, ਤੁਹਾਡੇ ਅੰਦਰ ਸਾਰੀ ਮਸ਼ੀਨਰੀ ਵੀ ਆਪਣੀ ਵੇਖਦਾ ਪਿਆ, ਕਿੱਦਾਂ ਇਹ ਸਾਰਾ ਕੁਝ ਅਚੀਵ ਕੀਤਾ ਤੁਸੀਂ?
ਹਾਂਜੀ ਹਾਂਜੀ। ਬਸ ਇੱਦਾਂ ਹੀ ਮਿਹਨਤ ਕਰਕੇ ਹੀ ਆ ਜੀ, ਪੈਸੇ ਦੇ ਜਿੱਦਾਂ ਜਿੱਦਾਂ ਸੰਦ ਆਈ ਜਾਂਦੇ ਆ ਨਾਲ ਨਾਲ ਲਈ ਜਾਈਦੇ ਆ। ਬਸ ਇਸ ਤਰ੍ਹਾਂ।
ਕਿ ਮਤਲਬ ਨਵੀਂ ਜਿਹੜੀ ਟੈਕਨੋਲੋਜੀ ਵੀ ਨਾਲ ਅਪਣਾ ਰਹੇ ਹੋ।
ਹਾਂ, ਨਵੀਂ ਟੈਕਨੋਲੋਜੀ ਵੀ ਚੱਲ ਰਹੀ।
ਇਹ ਵੇਲੇ ਲੋਕੀ ਨਹੀਂ ਲਾਂਭਾ ਦਿੰਦੇ ਕਿ ਕਹਿ ਨਹੀਂ ਦਿੰਦੇ ਕਿ ਕਿਹੜੇ ਚੱਕਰਾਂ 'ਚ ਪਿਆ ਤੂੰ Organic ਖੇਤੀ ਚੱਕੀ ਲਾ ਕੇ ਬੈਠਾ?
ਉਹ ਤੇ ਬਹੁਤ ਕਹਿੰਦੇ ਆ। ਹੁਣ ਮੈਂ ਆਹ ਦੇਖੋ ਕੰਪਿਊਟਰ ਗ੍ਰਾਫ ਆਇਆ, ਇੱਦਾਂ ਹੀ ਇਹ 'ਚ ਕੱਦੂ ਨੀ ਗਾ ਕਰਨਾ, ਇੱਦਾਂ ਹੀ ਪਾਣੀ ਛੱਡ ਕੇ ਤੇ ਇੱਦਾਂ ਸੁੱਕਾ ਕੱਦੂ ਵੀ ਲਾ ਦੇਣਾ, ਮਤਲਬ ਥੋੜ੍ਹਾ ਅਲੱਗ ਹੈਗਾ ਵਾ ਪ੍ਰੋਸੈਸ ਅਜੇ। ਹੁਣ ਲੋਕੀ ਮੇਰੇ ਵੱਲ ਵੇਖ ਕੇ, ਪਿਛਲੇ ਸਾਲ ਵੀ ਮੈਂ ਕੀਤਾ ਸੀ ਤੇ ਐਤਕੀ ਕਾਫੀ ਲੋਕ ਡਏ ਆ ਕਰਨ ਪਿੰਡ 'ਚ ਵੀ ਅਸੀਂ ਵੀ ਕਰਨਾ ਵਾ।
ਕਹਿੰਦੇ ਲੋਕੀ ਨਹੀਂ ਕਹਿੰਦੇ ਕਿ ਪੰਦਰਾਂ ਕਿੱਲੇ ਦਾ ਮਾਲਕ ਆ, ਮਾਝੇ ਦਾ ਕਿਸਾਨ ਪੰਦਰਾਂ ਕਿੱਲੇ ਵਾਲਾ ਤੇ ਵੈਸੇ ਹੀ ਬੜਾ ਧਨਾੜ ਕਹਿੰਦੇ, ਤੇ ਉਹ ਕਹਿੰਦੇ ਕਿ ਚੱਕੀ ਲਾ ਕੇ ਬੈਠੇ ਉਹਦੇ।
ਹਾਂਜੀ। ਹਾਂ, ਨਹੀਂ ਕਹਿੰਦੇ ਆ, ਕਹਿੰਦੇ ਮਜ਼ਾਕ ਕਰਦੇ ਆ, ਉਹ ਤੇ ਹੁੰਦੀਆਂ ਹੀ ਗੱਲਾਂ ਤੇ ਹੁੰਦੀਆਂ ਹੀ ਆ। ਤੇ ਕੰਮ ਕਰਨਾ ਤੇ ਜ਼ਰੂਰ ਨੱਕੇ ਵੀ ਆਉਣੇ ਆਉਣੇ।
ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਸਮਾਨ ਲੈਣ ਲਈ?
Amritsar ਤੋਂ, ਹੁਸ਼ਿਆਰਪੁਰ ਤੋਂ, ਫਤਿਹਗੜ੍ਹ ਤੋਂ, ਕਾਫੀ ਦੂਰੋਂ ਦੂਰੋਂ ਵੀ ਆਉਂਦੇ ਆ। ਬਾਕੀ ਜਿਹੜੇ ਨਾਲ ਆਪਣੇ ਵੀ ਲੋਕਲ ਆ ਉਹ ਕਾਦੀਆਂ ਤੋਂ, ਗੁਰਦਾਸਪੁਰ, ਬਟਾਲਾ, ਸਾਰੇ ਥਾਵਾਂ ਤੋਂ ਆਉਂਦੇ ਆ ਲਗਭਗ।
ਕਿਹੜੀ ਚੀਜ਼ ਜ਼ਿਆਦਾ ਮਸ਼ਹੂਰ ਹੈਗੀ ਤੁਹਾਡੀ?
ਤੇਲ ਆ ਜ਼ਿਆਦਾ ਤੇ ਕੋਕੋਨਟ ਆਇਲ ਤੇ ਮਸਟਰਡ ਆਇਲ, ਇਹੀ ਜ਼ਿਆਦਾ ਵਿਕਦਾ। ਬਾਕੀ ਆਟਾ ਵੀ ਆ, ਮਲਟੀਗ੍ਰੇਨ ਆਟਾ ਵਾ, ਵੇਸਣ ਆ ਤੇ ਹਲਦੀ ਆ, ਇਹ ਚੀਜ਼ਾਂ ਸਾਰੀਆਂ।
ਹਲਦੀ ਵੀ ਆਪਣੀ ਇੱਥੇ ਕਾਸ਼ਤ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਲੋਕੀ ਫਿਰ ਏਦਾਂ ਡਿਮਾਂਡ ਵੀ ਵੱਧਦੀ ਹੁੰਦੀ ਨਾ ਹੋਵੇਗੀ ਨਾ ਲੋਕਾਂ ਦੀ ਕਿ ਸਾਨੂੰ ਬਾਕੀ ਵੀ ਸਮਾਨ ਲਿਆ ਕੇ ਦਿਓ ਆਰਗੈਨਿਕ।
ਹਾਂਜੀ ਹਾਂਜੀ ਹਾਂਜੀ, ਉਹ ਵੀ ਆ। ਹੁਣ ਮਤਲਬ ਸ਼ਹਿਦ ਦਾ ਵੀ ਲੱਗੇ ਆ ਨਾਲ ਸ਼ੁਰੂ ਕਰਨ, ਸ਼ਹਿਦ ਦਾ ਵੀ ਅੱਗੋਂ ਮੱਖੀਆਂ ਮੁੱਖੀਆਂ ਦਾ ਕਰਾਂਗੇ।
ਬਿਲਕੁਲ। ਅਹ ਇੱਕ ਪੱਖ ਹੋਰ ਆ ਕਿ ਜੇ ਆਪਾਂ ਦੇਖੀਏ ਤੇ ਕਿਸਾਨੀ ਦੇ ਵਿੱਚ ਜਦੋਂ ਕਿਸਾਨ ਕਰਦਾ ਕੰਮ ਤੇ ਉਹਦੇ ਨਾਲ ਹੋਰ ਜਿਹੜੇ ਲੋਕ ਜੁੜਦੇ ਨੇ, ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ ਤੇ ਕਿੰਨੇ ਕੁ ਕਿਸਾਨ ਜਿਹੜੇ ਨੇ Organic ਖੇਤੀ ਵੱਲ ਜੁੜਦੇ ਪਏ ਨੇ?
ਹੁਣ ਤੇ ਕਾਫੀ ਉੱਦਾਂ ਰੁਝਾਨ ਆ, ਕਾਫੀ ਪੁੱਛਣ ਵੀ ਆਉਂਦੇ ਆ ਵੀ ਕਿੱਦਾਂ ਕੀ ਪਾਉਂਦੇ ਜੇ ਤੁਸੀਂ, ਕਿੱਦਾਂ ਫਸਲ ਬੀਜਦੇ ਜੇ ਸਾਰਾ। ਹੁਣ ਲੋਕਾਂ ਦਾ ਧਿਆਨ ਕਾਫੀ ਇਸ ਪਾਸੇ ਹੈਗਾ ਵੀ Organic ਜ਼ਹਿਰ ਵੱਲੋਂ ਮੁੜ ਰਹੇ।
ਇੱਕ ਅਹ, ਮੈਂ ਦੇਖਿਆ ਬੋਰਡ ਤੇ ਵੀ ਜਿਹੜੀ ਤੁਹਾਡੀ F P O F P O ਇਹ ਕੀ ਹੈ, ਇਹਦੇ ਬਾਰੇ ਦੱਸੋ।
ਹਾਂਜੀ, ਆਰਗੇਨਾਈਜੇਸ਼ਨ ਮਤਲਬ ਇੱਕ ਆ ਜਿੱਦਾਂ ਸੁਸਾਇਟੀ ਨਹੀਂ ਆ, ਸੇਮ ਉਹੀ ਚੀਜ਼ ਆ, ਤੇ ਇਹਦੇ ਨਾਲ ਕਿਸਾਨ ਜੋੜ ਕੇ ਤੇ ਆਪਾਂ ਇੱਕ ਪ੍ਰੋਡਕਟ ਬਣਾਵਾਂਗੇ ਵਧੀਆ, ਤੇ ਉਹ ਵੀ ਬਸ ਸਟਾਰਟਿੰਗ ਹੀ ਆ, ਹੁਣ ਸ਼ੁਰੂ ਆ।
ਮਤਲਬ ਕਿ ਇੱਕ ਆਪਣਾ ਬ੍ਰਾਂਡ ਹੋਏਗਾ, ਬਾਕੀ ਕਿਸਾਨ ਵੀ ਹੋਣਗੇ ਨਾਲ ਉਹਦੇ।
ਉਹਦੇ ਆਪਣਾ ਬ੍ਰਾਂਡ, ਹਾਂ, ਬਾਕੀ ਕਿਸਾਨ ਵੀ ਹੋਣਗੇ। ਜੇ ਕੋਈ ਮਤਲਬ ਮਾਵਾਂ ਦੀ ਖੇਤੀ ਦਾਲਾਂ ਦੀ ਕਰਦਾ, ਉਹਦੇ ਕੋਲ ਆਪਾਂ ਦਾਲ ਖਰੀਦ ਲਾਂਗੇ, ਤੇ ਜੇ ਕੋਈ ਹੋਰ ਛੋਲੇ ਬੀਜਦਾ ਜਾਂ ਕੋਈ ਮਤਲਬ ਬਾਸਮਤੀ ਬੀਜੇਗਾ, ਉਹ ਖਰੀਦ ਕੇ ਉਹ ਇੱਕ ਬ੍ਰਾਂਡ ਬਣਾ ਕੇ ਉਤਾਰਾਂਗੇ ਮਾਰਕੀਟ।
ਬਿਲਕੁਲ, ਤੁਸੀਂ ਦੇਖਿਆ ਕਿ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਕੱਲੂ ਸੋਹਲ ਦਾ ਜੇ ਗੱਲ ਕਰੀਏ ਤੇ ਕੱਲੂ ਸੋਹਲ ਦੇ ਵਿੱਚ ਮਸ਼ਹੂਰ ਨੇ ਇਹ ਕਿਸਾਨ ਕਿ Organic ਖੇਤੀ ਤੇ ਕਰ ਰਹੇ ਨੇ, ਲੇਕਿਨ ਆਪਣੀਆਂ ਜਿੰਸਾਂ ਨੂੰ ਲੋਕਾਂ ਤੱਕ ਪ੍ਰੋਸੈਸ ਕਰਕੇ ਪੂਰਾ ਵੇਚ ਰਹੇ ਨੇ ਔਰ ਇੱਕ ਬ੍ਰਾਂਡ ਇੱਕ ਕਿਸਾਨਾਂ ਨੂੰ ਵੀ ਅੱਗੇ ਪ੍ਰਫੁੱਲਿਤ ਕਰ ਰਹੇ ਨੇ ਕਿ ਕਿਸਾਨ ਵੀ ਨਾਲ ਜੁੜਨ ਔਰ ਇੱਕ ਕੰਪਨੀ ਬਣਾਉਣ ਦੀ ਤਿਆਰੀ 'ਚ ਨੇ ਕਿ ਇੱਕ ਬ੍ਰਾਂਡਿੰਗ ਹੋਵੇ, ਇੱਕ ਪ੍ਰੋਡਕਟ ਦੀ ਬ੍ਰਾਂਡਿੰਗ, ਆਪਣੀਆਂ ਫਸਲਾਂ ਦੀ ਬ੍ਰਾਂਡਿੰਗ ਕਰਕੇ ਲੋਕਾਂ ਤੱਕ ਪਹੁੰਚਾਈ ਜਾਵੇ। ਕੈਮਰਾਮੈਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।